ਯਾਰ ਦੇਖ ਮਾੜੀ, ਸੁਸਰੀ ਤਾਂ ਨਹੀਂ ਹੈਗੀ?
ਨਾ ਨਾ, ਕਣਕ ਤਾਂ ਸਾਫ਼ ਪਈ ਆ।
ਇਹ ਆਪਾਂ ਐਤਕੀ ਇੱਕ ਕਹਿੰਦੇ ਹੁੰਦੇ ਵੀ ਤਜਰਬੇ ਕਰਦੇ ਰਹਿਣੇ ਚਾਹੀਦੇ ਆ। ਇੱਕ ਆਪਾਂ ਤਜਰਬਾ ਨਵਾਂ ਕਰਿਆ ਸੀ ਐਤਕੀ ਹਿੰਦੀ, ਜਿਹੜਾ ਢੋਲ ਹੁੰਦਾ ਕਣਕ ਵਾਲਾ ਆ। ਹੁਣ ਆਪਣਾ ਅੱਜ ਕਿੰਨੀ ਤਰੀਕ ਆ? 16 ਤਰੀਕ ਅੱਜ।
16।
9ਵੇਂ ਮਹੀਨੇ ਦੀ।
9 ਮਹੀਨੇ ਦੀ।
ਸਾਉਣ ਵੀ ਲੰਘ ਗਿਆ, ਭਾਦੋਂ ਵੀ ਲੰਘ ਗਈ ਕੱਲ੍ਹ, ਹਨਾ? ਅੱਜ 1 ਅੱਸੂ ਆ, 16 ਤਰੀਕ ਅੱਜ। ਤੇ ਨਹੀਂ ਸਾਉਣ ਤੋਂ ਬਾਅਦ ਸੁਸਰੀ ਪੈ ਜਾਂਦੀ ਆ ਨਾ, ਸਾਉਣ 'ਚ ਹੀ ਪੈਂਦੀ ਹੁੰਦੀ ਆ। ਐਤਕੀ ਭਾਦੋਂ 'ਚ ਮੀਂਹ ਬਾਹਲੇ ਪਏ ਨੇ, ਭਾਦੋਂ 'ਚ ਪੈ ਜਾਂਦੀ ਹੁੰਦੀ ਆ। ਮੈਂ ਵੀ ਹੁਣ ਇਹੀ ਦੇਖਿਆ ਸੀ, ਮੈਂ ਕਿਹਾ ਵੀ ਜੇ ਤਾਂ ਸੁਸਰੀ ਹੋਈ, ਫਿਰ ਤਾਂ ਆਪਾਂ ਮਤਲਬ ਉਸ ਹਿਸਾਬ ਨਾਲ ਦਵਾਈ ਦਵੂਈ ਰੱਖੀਏ।
ਠੀਕ ਆ।
ਕਾਰਨ ਕਿ ਜਦੋਂ ਆਪਾਂ ਢੋਲ 'ਚ ਕਣਕ ਪਾਈ ਸੀਗੀ, ਪਾਉਣ ਤੋਂ ਪਹਿਲਾਂ ਮੈਂ ਆਪਦਾ ਵੈਸੇ ਹੀ ਤਜਰਬਾ ਕਰਿਆ, ਮਤਲਬ ਆਪਾਂ ਹਿੱਟ ਮਾਰਤੀ ਵਿੱਚ ਢੋਲ ਦੇ।
ਓਕੇ।
ਸਾਰੇ ਉਹਦੇ ਮਤਲਬ ਹਿੱਟ ਹੁੱਟ ਮਾਰ ਕੇ ਢੋਲ ਬੰਦ ਕਰਤਾ। ਕਈ ਵਾਰ ਕਹਿੰਦੇ ਵੀ ਜਿਹੜੀ ਮਗਰ ਪਹਿਲਾਂ ਹੀ ਹੁੰਦੀ ਆ ਵੀ ਉਹੀ ਗਾਹਾਂ ਉਹ ਹੋ ਜਾਂਦੀ ਆ, ਹਨਾ, ਕਿਵੇਂ ਵੀ ਇਹ ਖਤਮ ਨਹੀਂ ਹੁੰਦੀ। ਤੇ ਜਾਂ ਤਾਂ ਉਹਦੇ ਕਰਕੇ ਨਹੀਂ ਪਈ ਹੈਗੀ।
ਠੀਕ ਆ।
ਵੀ ਹੋ ਸਕਦੀ ਹੈ ਗੱਲ ਇਹ?
ਹੋ ਸਕਦੀ ਆ।
ਵੀ ਉਹਦੇ ਵੀ ਤਾਂ ਹੁੰਦਾ ਵੀ ਤਜਰਬੇ ਵੀ ਮਿੱਤਰੋ ਕਰਦੇ ਰਹਿਣੇ ਚਾਹੀਦੇ ਆ ਕਿ ਨਹੀਂ ਮਤਲਬ? ਜਿਹੜੇ ਤਜਰਬੇ ਨੇ ਇਹ ਆਪਾਂ ਨੂੰ ਕਰਨੇ ਚਾਹੀਦੇ ਆ। ਬਈ ਮੈਂ ਦੇਖਦਾ ਵੀ ਰਿਹਾ 15 ਕੁ ਦਿਨਾਂ ਬਾਅਦ ਕਣਕ ਕੱਢ ਕੇ ਵੀ ਪੈ ਨਾ ਗਈ ਹੋਵੇ ਸੁਸਰੀ ਕਿਤੇ, ਪਰ ਨਹੀਂ ਤਾਂ ਭਾਦੋਂ 'ਚ ਤਾਂ ਪੱਕੀ, ਜਿਵੇਂ ਆਹ ਬਰਸਾਤਾਂ ਕਿੰਨੀਆਂ ਸੀਗੀਆਂ, ਐਤਕੀ ਤਾਂ ਕੰਮ ਜਮਾਂ ਹੀ ਸਲਾਬ ਚੜ੍ਹੀ ਪਈ ਸੀਗੀ। ਤੇ ਜਮਾਂ ਹੀ ਨਹੀਂ ਹੈਗੀ ਮਤਲਬ ਵੀ।
ਨਹੀਂ, ਨਹੀਂ।
ਇਹਦਾ ਮਤਲਬ ਫਿਰ ਤਜਰਬਾ ਕਾਮਯਾਬ ਆਪਣਾ।
ਕਾਮਯਾਬ।
ਤਜਰਬੇ ਕਰਨੇ ਚਾਹੀਦੇ ਆ।
ਕਰਨੇ ਚਾਹੀਦੇ ਆ, ਤਾਂ ਹੀ ਲੋਕਾਂ ਨੂੰ ਪਤਾ ਲੱਗੂ।
ਕਿਉਂਕਿ ਪਹਿਲਾਂ ਹਿੱਟ ਮਾਰਤੀ ਮੈਂ ਕਣਕ ਪਾਉਣ ਤੋਂ।
ਠੀਕ ਆ।
ਹੁਣ ਕੋਈ ਕਿਸੇ ਨੇ ਇਹਨੂੰ ਕਹਿਣਾ ਵੀ ਗਲਤ ਕਰਿਆ, ਸਹੀ ਕਰਿਆ, ਚਲ ਆਪਾਂ ਕਿਸੇ ਨੂੰ ਤਾਂ ਕਹਿੰਦੇ ਨਹੀਂ ਵੀ ਇਹ ਕੰਮ ਕਰੋ ਨਾ ਕਰੋ,
ਪਰ ਆਪਣੇ ਲਈ ਠੀਕ ਰਿਹਾ।
ਹਾਂ, ਪਰ ਆਪਾਂ ਯਾਨੀ ਕਰਿਆ, ਆਪਣਾ ਠੀਕ ਰਿਹਾ।
ਆਪਣਾ ਠੀਕ ਰਿਹਾ।
ਹੁਣ ਆਪਾਂ ਦੇਖਾਂਗੇ ਵੀ ਦਵਾਈ ਆਪਾਂ ਰੱਖਣੀ ਨਹੀਂ ਐਤਕੀ ਮਤਲਬ।
ਠੀਕ ਆ।
ਠੀਕ ਆ ਨਾ?
ਐਂ ਦੇਖਣਾ।
ਐਂ ਦੇਖਣਾ ਤਜਰਬਾ ਐਤਕੀ ਫਿਰ ਆਪਾਂ। ਅੜੀ ਚੱਕ ਦੇ ਕਰਾਂ ਓਏ।
ਨਾ ਨਾ, ਕਣਕ ਤਾਂ ਸਾਫ਼ ਪਈ ਆ।
ਇਹ ਆਪਾਂ ਐਤਕੀ ਇੱਕ ਕਹਿੰਦੇ ਹੁੰਦੇ ਵੀ ਤਜਰਬੇ ਕਰਦੇ ਰਹਿਣੇ ਚਾਹੀਦੇ ਆ। ਇੱਕ ਆਪਾਂ ਤਜਰਬਾ ਨਵਾਂ ਕਰਿਆ ਸੀ ਐਤਕੀ ਹਿੰਦੀ, ਜਿਹੜਾ ਢੋਲ ਹੁੰਦਾ ਕਣਕ ਵਾਲਾ ਆ। ਹੁਣ ਆਪਣਾ ਅੱਜ ਕਿੰਨੀ ਤਰੀਕ ਆ? 16 ਤਰੀਕ ਅੱਜ।
16।
9ਵੇਂ ਮਹੀਨੇ ਦੀ।
9 ਮਹੀਨੇ ਦੀ।
ਸਾਉਣ ਵੀ ਲੰਘ ਗਿਆ, ਭਾਦੋਂ ਵੀ ਲੰਘ ਗਈ ਕੱਲ੍ਹ, ਹਨਾ? ਅੱਜ 1 ਅੱਸੂ ਆ, 16 ਤਰੀਕ ਅੱਜ। ਤੇ ਨਹੀਂ ਸਾਉਣ ਤੋਂ ਬਾਅਦ ਸੁਸਰੀ ਪੈ ਜਾਂਦੀ ਆ ਨਾ, ਸਾਉਣ 'ਚ ਹੀ ਪੈਂਦੀ ਹੁੰਦੀ ਆ। ਐਤਕੀ ਭਾਦੋਂ 'ਚ ਮੀਂਹ ਬਾਹਲੇ ਪਏ ਨੇ, ਭਾਦੋਂ 'ਚ ਪੈ ਜਾਂਦੀ ਹੁੰਦੀ ਆ। ਮੈਂ ਵੀ ਹੁਣ ਇਹੀ ਦੇਖਿਆ ਸੀ, ਮੈਂ ਕਿਹਾ ਵੀ ਜੇ ਤਾਂ ਸੁਸਰੀ ਹੋਈ, ਫਿਰ ਤਾਂ ਆਪਾਂ ਮਤਲਬ ਉਸ ਹਿਸਾਬ ਨਾਲ ਦਵਾਈ ਦਵੂਈ ਰੱਖੀਏ।
ਠੀਕ ਆ।
ਕਾਰਨ ਕਿ ਜਦੋਂ ਆਪਾਂ ਢੋਲ 'ਚ ਕਣਕ ਪਾਈ ਸੀਗੀ, ਪਾਉਣ ਤੋਂ ਪਹਿਲਾਂ ਮੈਂ ਆਪਦਾ ਵੈਸੇ ਹੀ ਤਜਰਬਾ ਕਰਿਆ, ਮਤਲਬ ਆਪਾਂ ਹਿੱਟ ਮਾਰਤੀ ਵਿੱਚ ਢੋਲ ਦੇ।
ਓਕੇ।
ਸਾਰੇ ਉਹਦੇ ਮਤਲਬ ਹਿੱਟ ਹੁੱਟ ਮਾਰ ਕੇ ਢੋਲ ਬੰਦ ਕਰਤਾ। ਕਈ ਵਾਰ ਕਹਿੰਦੇ ਵੀ ਜਿਹੜੀ ਮਗਰ ਪਹਿਲਾਂ ਹੀ ਹੁੰਦੀ ਆ ਵੀ ਉਹੀ ਗਾਹਾਂ ਉਹ ਹੋ ਜਾਂਦੀ ਆ, ਹਨਾ, ਕਿਵੇਂ ਵੀ ਇਹ ਖਤਮ ਨਹੀਂ ਹੁੰਦੀ। ਤੇ ਜਾਂ ਤਾਂ ਉਹਦੇ ਕਰਕੇ ਨਹੀਂ ਪਈ ਹੈਗੀ।
ਠੀਕ ਆ।
ਵੀ ਹੋ ਸਕਦੀ ਹੈ ਗੱਲ ਇਹ?
ਹੋ ਸਕਦੀ ਆ।
ਵੀ ਉਹਦੇ ਵੀ ਤਾਂ ਹੁੰਦਾ ਵੀ ਤਜਰਬੇ ਵੀ ਮਿੱਤਰੋ ਕਰਦੇ ਰਹਿਣੇ ਚਾਹੀਦੇ ਆ ਕਿ ਨਹੀਂ ਮਤਲਬ? ਜਿਹੜੇ ਤਜਰਬੇ ਨੇ ਇਹ ਆਪਾਂ ਨੂੰ ਕਰਨੇ ਚਾਹੀਦੇ ਆ। ਬਈ ਮੈਂ ਦੇਖਦਾ ਵੀ ਰਿਹਾ 15 ਕੁ ਦਿਨਾਂ ਬਾਅਦ ਕਣਕ ਕੱਢ ਕੇ ਵੀ ਪੈ ਨਾ ਗਈ ਹੋਵੇ ਸੁਸਰੀ ਕਿਤੇ, ਪਰ ਨਹੀਂ ਤਾਂ ਭਾਦੋਂ 'ਚ ਤਾਂ ਪੱਕੀ, ਜਿਵੇਂ ਆਹ ਬਰਸਾਤਾਂ ਕਿੰਨੀਆਂ ਸੀਗੀਆਂ, ਐਤਕੀ ਤਾਂ ਕੰਮ ਜਮਾਂ ਹੀ ਸਲਾਬ ਚੜ੍ਹੀ ਪਈ ਸੀਗੀ। ਤੇ ਜਮਾਂ ਹੀ ਨਹੀਂ ਹੈਗੀ ਮਤਲਬ ਵੀ।
ਨਹੀਂ, ਨਹੀਂ।
ਇਹਦਾ ਮਤਲਬ ਫਿਰ ਤਜਰਬਾ ਕਾਮਯਾਬ ਆਪਣਾ।
ਕਾਮਯਾਬ।
ਤਜਰਬੇ ਕਰਨੇ ਚਾਹੀਦੇ ਆ।
ਕਰਨੇ ਚਾਹੀਦੇ ਆ, ਤਾਂ ਹੀ ਲੋਕਾਂ ਨੂੰ ਪਤਾ ਲੱਗੂ।
ਕਿਉਂਕਿ ਪਹਿਲਾਂ ਹਿੱਟ ਮਾਰਤੀ ਮੈਂ ਕਣਕ ਪਾਉਣ ਤੋਂ।
ਠੀਕ ਆ।
ਹੁਣ ਕੋਈ ਕਿਸੇ ਨੇ ਇਹਨੂੰ ਕਹਿਣਾ ਵੀ ਗਲਤ ਕਰਿਆ, ਸਹੀ ਕਰਿਆ, ਚਲ ਆਪਾਂ ਕਿਸੇ ਨੂੰ ਤਾਂ ਕਹਿੰਦੇ ਨਹੀਂ ਵੀ ਇਹ ਕੰਮ ਕਰੋ ਨਾ ਕਰੋ।
ਪਰ ਆਪਣੇ ਲਈ ਠੀਕ ਰਿਹਾ।
ਹਾਂ, ਪਰ ਆਪਾਂ ਯਾਨੀ ਕਰਿਆ, ਆਪਣਾ ਠੀਕ ਰਿਹਾ। ਹੁਣ ਆਪਾਂ ਦੇਖਾਂਗੇ ਵੀ ਦਵਾਈ ਆਪਾਂ ਰੱਖਣੀ ਨਹੀਂ ਐਤਕੀ ਮਤਲਬ।
ਠੀਕ ਆ।
ਠੀਕ ਆ ਨਾ?
ਐਂ ਦੇਖਣਾ।
ਐਂ ਦੇਖਣਾ ਤਜਰਬਾ ਐਤਕੀ ਫਿਰ ਆਪਾਂ। ਅੜੀ ਚੱਕ ਦੇ ਕਰਾਂ ਓਏ, ਕਰਦੇ ਫਿਰ। ਇੱਕ ਅੜੀ ਕੱਟ ਕੇ।